ਹਾਂਜੀ, ਅੱਜ ਬਟਾਲਾ ਪੁਲਿਸ ਵੱਲੋਂ ਮਾਨਯੋਗ ਐਸਐਸਪੀ ਬਟਾਲਾ ਸ਼੍ਰੀ ਸੁਹੇਲ ਕਾਸਿਮ ਮੀਰ ਆਈਪੀਐਸ ਜੀ ਦੇ ਵਿੱਚ ਵਿਸ਼ੇਸ਼ ਹੁਕਮ ਅਨੁਸਾਰ ਆਪਾਂ ਸਪੈਸ਼ਲ ਫਲੈਗ ਮਾਰਚ ਕੱਢ ਰਹੇ ਹਾਂ, ਤਾਂ ਜੋ ਆਮ ਨਾਗਰਿਕ ਪਬਲਿਕ ਵਿੱਚ ਇੱਕ ਸੈਂਸ ਆਫ ਸਿਕਿਉਰਿਟੀ ਬਣੀ ਰਹੇ। ਤੇ ਜਿਸ ਤਰ੍ਹਾਂ ਮੇਰੇ ਨਾਲ ਕਮਾਂਡੋ ਜਿਹੜੀ ਹੈ, ਸਪੈਸ਼ਲ ਕਮਾਂਡੋਜ਼ ਨਾਲ ਬਟਾਲਾ ਪੁਲਿਸ ਦੇ ਜਵਾਨ ਜਿਹੜੇ ਆ, ਉਹ ਨਾਲ ਨੇ, ਆਪਾਂ ਫਲੈਗ ਮਾਰਚ ਕੱਢ ਰਹੇ ਹਾਂ। ਤੇ ਸਾਡਾ ਮੈਸੇਜ ਇਹੀ ਹੈ ਆਮ ਨਾਗਰਿਕਾਂ ਨੂੰ ਕਿ ਆਪਣਾ ਚੰਗੇ ਵਧੀਆ ਤਰੀਕੇ ਨਾਲ ਆਪਣੀ ਚਹਿਲ ਪਹਿਲ, ਜਿਵੇਂ ਦਿਨ ਤਿਉਹਾਰ ਸ਼ੁਰੂ ਹੋ ਰਹੇ ਆ, ਤੇ ਉਹ ਆਪਣਾ ਜਿਹੜੀ ਆ ਸਹੀ ਤਰੀਕੇ ਨਾਲ ਸੈਲੀਬ੍ਰੇਟ ਕਰਨ। ਇਹ ਫਲੈਗ ਮਾਰਚ ਜੀ ਸਾਡਾ ਮੇਨ ਜਿਹੜਾ ਬੱਸ ਸਟੈਂਡ ਲਾਗੇ ਗਾਂਧੀ ਚੌਂਕ ਆ, ਉੱਥੋਂ ਸ਼ੁਰੂ ਹੋ ਕੇ ਤੇ ਮੇਨ ਬਾਜ਼ਾਰ, ਸਿਟੀ ਰੋਡ, ਹਸਲੀ ਪੁਲ ਜਲੰਧਰ ਬਟਾਲਾ, ਜਿਹੜਾ ਸਿਟੀ ਰੋਡ ਜਲੰਧਰ, ਸਿਟੀ ਰੋਡ ਦਾ ਹਸਲੀ ਪੁਲ ਅਪ ਟੂ ਨਹਿਰੂ ਗੇਟ ਤੋਂ ਆਪਣਾ ਚਿਕ ਚਿਕ ਚੌਂਕ ਜਿਹੜਾ, ਸੌਰੀ ਚੌਂਕ ਜਿਹੜਾ ਟਿਪ ਟੌਪ ਚੌਂਕ ਆ, ਉਹ ਤੋਂ ਹੁੰਦਾ ਹੋਇਆ ਜਿਹੜਾ ਇਹ ਸਾਰੇ ਸ਼ਹਿਰਾਂ ਵਿੱਚ ਆਪਣਾ ਬਾਜ਼ਾਰ 'ਚ ਘੁੰਮੇਗਾ ਜੀ। ਦੇਖੋ, ਫਲੈਗ ਮਾਰਚ ਕੱਢਣ ਦਾ ਪਰਪਸ ਸਾਡਾ ਇਹੀ ਹੈ ਕਿ ਆਮ ਲੋਕਾਂ ਵਿੱਚ ਇੱਕ ਸੈਂਸ ਆਫ ਸਿਕਿਉਰਿਟੀ ਡਿਵੈਲਪ ਕਰਨੀ ਹੈ ਕਿ ਪੁਲਿਸ ਜਿਹੜੀ ਹੈ, ਬਟਾਲਾ ਪੁਲਿਸ ਇਹਨਾਂ ਦੀ ਸੇਵਾ ਵਾਸਤੇ ਹਾਜ਼ਰ ਆ। ਸਾਡੀਆਂ ਵਿਸ਼ੇਸ਼ ਪੈਟਰੋਲਿੰਗ ਪਾਰਟੀਆਂ, ਵਿਸ਼ੇਸ਼ ਨਾਕਾਬੰਦੀ ਜਿਹੜੀ ਹੈ ਪੂਰੇ ਜ਼ਿਲ੍ਹੇ ਵਿੱਚ ਕੀਤੀ ਗਈ ਹੈ ਤੇ ਆਮ ਨਾਗਰਿਕ ਦੀ ਸੁਰੱਖਿਆ ਵਾਸਤੇ ਕੀਤੀ ਜਾ ਰਹੀ ਹੈ ਜੀ।